ਮਿੱਤਰ ਆਸਾ ਪਾਸਾ ਜਿਹਾ ਦੇਖ ਕੇ ਬੈਠ ਹੀ ਅੱਗੇ ਯਾਰ।
ਖੜ ਜਾ ਓਏ, ਖੜ ਜਾ, ਕਿਹੜਾ ਤੂੰ? ਆ ਕੁੰਜੀ ਲੈ ਜਾ ਮੈਥੋਂ ਕੁੰਜੀ।
ਬਾਬਾ
ਉਹਦੇ ਵਿੱਚ ਬਹਿ ਜਾ ਕੇ ਕੋਠੇ ਦੇ ਨਾ।
ਬਾ- ਬਾਬਾ, ਮੈਂ ਤਾਂ ਕਣਕ ਜੀ ਦੇਖਦਾ ਸੀਗਾ।
ਤੈਨੂੰ ਸ਼ਰਮ ਨਹੀਂ ਆਉਂਦੀ? ਕਣਕ ਦੇ ਦੇ ਕਣਕ ਐ ਦੇਖੇਗਾ, ਮੋਟਰ ਨਹੀਂ ਦੀਂਦੀ ਵੀ ਇੱਥੇ ਬੰਦਾ ਬੈਠਦਾ ਉੱਠਦਾ ਹੋਊਗਾ।
ਪ੍ਰੈਸ਼ਰ ਪੈ ਗਿਆ ਮੇਰਾ।
ਉਹ ਗਾਹਾਂ ਤਾਂ ਨਹੀਂ ਜਾਏਗਾ, ਤੂੰ ਐ ਤਾਂ ਦੇਖ ਲੈ ਵੀ ਕੋਠਾ ਹੈ, ਮੋਟਰ ਹੈਗੀ।
ਬਾਬਾ, ਇੱਕ ਤੁਹਾਡੀ ਮੋਟਰ ਤੇ ਪਾਣੀ ਗਰਮ ਹੁੰਦਾਗਾ।
ਪਾਣੀ ਗਰਮ ਨੂੰ ਇੱਥੇ ਗੀਜ਼ਰ ਲੱਗਿਆ ਹੈ ਨਾ ਤੈਨੂੰ ਤਨੇਸੜੀ ਤੈਨੂੰ।
ਓ ਬਾਬਾ, ਮਾਰਨਾ ਮਾਰਨਾ। ਨਾ ਨਾ ਬਾਬਾ।
ਉਹ ਖੜ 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 ਖੜ।
ਕਿਵੇਂ ਨਿੱਕਿਆ, ਕੱਲੀ ਬੋਲਦਾ ਹੁਣ?
ਉਹ ਕਾਹਦਾ ਕੱਲਾ ਬੋਲਦਾ ਹੋਣਾ ਯਾਰ, ਕਿਵੇਂ ਹੋ ਕਿਵੇਂ ਹੋ ਓਏ?
ਠੀਕ ਹੈ।
ਵਧੀਆ ਬਈ।
ਉਹ ਯਾਰ ਪੁੱਛਣਾ ਯਾਰ, ਲੋਕ ਆਈ ਨਹੀਂ ਦੇਖਦੇ ਯਾਰ ਭੈਣ ਨੇ ਦਾ ਵੀ ਇੱਥੇ ਕੋਈ ਬੈਠਣ ਵਾਲਾ ਥਾਂ ਹੈਗਾ, ਕੋਈ ਕੋਸਾ ਕੋਈ ਕਿਵੇਂ ਹੈ।
ਕੀ ਗੱਲ ਹੋ ਗਈ?
ਗੱਲ ਕੀ ਹੋਣੀ ਆ ਯਾਰ, ਐਂ ਵੀ ਨਹੀਂ ਦੇਖਦੇ ਵੀ ਕੋਠਾ ਹੈ।
ਹਾਂ।
ਉੱਥੇ ਹੱਗ ਜਾਂਦੇ ਆ।
ਨਵਾਂ ਨਵਾਂ ਸਰਪੰਚ ਬਣਿਆ, ਪਹਿਲਾ ਮਸਲਾ, ਤੇਰਾ ਮਸਲਾ ਤਾਂ ਹੱਲ ਕਰੂਗੇ ਉਹ।
ਫਿਰ ਆਪਾਂ ਐ ਕਰਦੇ ਆ, ਤੁਸੀਂ ਮੇਰੇ ਨਾਲ ਚੱਲੋ, ਮੈਂ ਉਹਨੂੰ ਨਾਲ ਲੈ ਕੇ
ਚਲੋ।
ਚੱਲ ਨਾਲ ਦੀ ਤਾਂ ਕੋਈ ਗੱਲ ਨਹੀਂ, ਚੱਲ ਵੜਦੇ ਆ।
ਚਲੋ।
ਚੱਲ ਵੜ।
ਮੈਂ ਮੂੰਹ ਤੇ ਗੱਲ ਕਰੋ।
ਹਾਂ, ਨਾਲ ਹੀ ਆ। ਚਲੋ।
ਚੱਲ ਹੁਣੀ ਬਾਅਦ ਚੱਲਦੇ ਆਪਾਂ।
ਕੀ ਹਾਲ ਹੈ ਸਰਪੰਚ ਸਾਹਿਬ?
ਠੀਕ ਹੈ, ਕਿਵੇਂ ਹੋ?
ਸਰਪੰਚ ਸਾਹਿਬ ਤਾਂ ਰੋਟੀ ਖਾਈ ਜਾਂਦੇ। ਚੱਲ ਕੋਈ ਗੱਲ ਨਹੀਂ, ਰੋਟੀ ਖਾਓ ਜੀ ਤੁਸੀਂ।
ਹੋਰ ਤੁਸੀਂ ਛਕੋ ਰੋਟੀ।
ਨਾ ਨਾ, ਬਸ ਜੀ ਰੋਟੀ ਦਾ।
ਹਾਂ, ਕੀ ਹੋ ਗਿਆ?
ਕੋਈ ਗੱਲ ਨਹੀਂ, ਤੁਸੀਂ ਮਸਲਾ ਸੀਗਾ ਕੋਈ, ਤੁਸੀਂ ਰੋਟੀ ਛਕੋ ਜੀ।
ਉਹ ਕੋਈ ਗੱਲ ਨਹੀਂ, ਇਹੋ ਜਿਹੇ ਮਸਲੇ ਤਾਂ ਆਪਾਂ ਰੋਟੀ ਖਾਂਦੇ ਖਾਂਦੇ ਕਰ ਨਿਬੇੜ ਦਿਆਂਗੇ, ਕੋਈ ਗੱਲ ਨੀ, ਦੱਸੋ ਹੋਰ।
ਨਿਬੇੜ ਦੋਗੇ ਜੀ? ਆਹ ਬੰਦਾ ਜੀ, ਇਹ ਰੋਜ਼ ਮੇਰੇ ਕੋਠੇ ਦੇ ਮੂਹਰੇ ਹੱਗ ਕੇ ਆਉਂਦਾ ਜੀ।